ਵਿੱਚ ਪਿਛਲੇ ਦਿਨੀ ਤੋਂ ਪੈ ਰਹੀ ਬਰਸਾਤ ਦੇ ਨਾਲ ਜਿੱਥੇ ਹੜ੍ਹ ਦੇ ਹਾਲਾਤ ਬਣੇ ਹੋਏ ਨੇ, ਉੱਥੇ ਹੀ ਸਮਰਾਲਾ ਦੇ ਵਿੱਚ ਲਗਾਤਾਰ ਪੈ ਰਹੀ ਬਰਸਾਤ ਦੇ ਚਲਦਿਆਂ ਢਿੱਲੋਂ ਮਹੱਲਾ ਸਮਰਾਲਾ ਦੇ ਦੋ ਵੱਖ-ਵੱਖ ਪਰਿਵਾਰ, ਜਿਨ੍ਹਾਂ ਦੇ ਵਿੱਚ ਇੱਕ ਪਰਿਵਾਰ ਦੇ ਮਕਾਨ ਦੀ ਕੰਧ ਤੇ ਛੱਤ ਡਿੱਗਣ ਦੇ ਨਾਲ ਕਾਫੀ ਨੁਕਸਾਨ ਹੋਇਆ। ਇਸ ਪਰਿਵਾਰ ਦੇ ਵਿੱਚ ਪਿਤਾ ਤੇ ਬੇਟੀ ਰਹਿੰਦੀ ਹੈ। ਪਿਤਾ ਮਜ਼ਦੂਰੀ ਕਰਕੇ ਆਪਣਾ ਤੇ ਆਪਣੀ ਧੀ ਦਾ ਗੁਜ਼ਾਰਾ ਕਰਦੇ ਨੇ। ਪਿਤਾ ਨੇ ਦੱਸਿਆ ਕਿ ਭਾਰੀ ਬਰਸਾਤ ਦੇ ਨਾਲ ਕਈ ਵਾਰ ਕੰਮ ਨਾ ਮਿਲਣ ਕਰਕੇ ਘਰੇ ਹੀ ਰਹਿਣਾ ਪੈਂਦਾ ਹੈ। ਇਸ ਸਮੇਂ ਪਿਤਾ ਤੇ ਧੀ ਆਪਣੇ ਡਿੱਗੇ ਹੋਏ ਮਕਾਨ ਨੂੰ ਛੱਡ ਕੇ ਧਰਮਸ਼ਾਲਾ 'ਚ ਰਹਿ ਕੇ ਗੁਜ਼ਾਰਾ ਕਰ ਰਹੇ ਨੇ। ਦੂਜੇ ਪਾਸੇ ਪਰਿਵਾਰ ਇਸੇ ਮੁਹੱਲੇ ਦੇ ਵਿੱਚ ਰਹਿ ਕੇ ਅੱਸੀ ਸਾਲਾ ਬਜ਼ੁਰਗ ਮਹਿਲਾ ਹੈ ਉਹ ਤੇ ਉਸ ਦਾ ਪੋਤਾ ਤੇ ਪੋਤੀ, ਜੋ ਕਿ ਇਸ ਵੇਲੇ ਆਪਣੀ ਅ, ਜ਼ਿੰਦਗੀ ਨੂੰ ਕੋਸਦੇ ਨਜ਼ਰ ਆ ਰਹੇ। ਦਰਅਸਲ ਬਿਰਧ ਮਹਿਲਾ ਹੈ, ਪਤੀ ਤੇ ਪੁੱਤਰ ਦੀ ਮੌਤ ਹੋ ਚੁੱਕੀ ਹੈ। ਲੋਕਾਂ ਦੇ ਘਰਾਂ 'ਚ ਕੰਮ ਕਰਕੇ ਆਪਣਾ ਗੁਜ਼ਾਰਾ ਕਰਦੀ ਹੈ ਤੇ ਇਸ ਬਜ਼ੁਰਗ ਮਾਤਾ ਦੇ ਮਕਾਨ ਦੀਆਂ ਛੱਤਾਂ ਤੇ ਕੰਧ ਦੇ ਵਿੱਚ ਪੰਜ ਪੰਜ ਇੰਚੀ ਤਰੇੜਾਂ ਆ ਚੁੱਕੀਆਂ ਨੇ। ਕਿਸੇ ਵੇਲੇ ਵੀ ਮਕਾਨ ਡਿੱਗ ਸਕਦਾ ਹੈ ਤੇ ਦੋਵੇਂ ਪਰਿਵਾਰ ਇਸ ਵੇਲੇ ਮਦਦ ਦੀ ਗੁਹਾਰ ਲਾ ਰਹੇ ਨੇ।
ਮਾਮਲਾ ਜੀ ਬੜਾ ਮਕਾਨ ਮੀਂਹ ਪਿਆ ਰਿਹਾ, ਬਾਰਿਸ਼ ਹੋ ਰਹੀ ਥੀ। ਅਸੀਂ ਉੱਥੋਂ ਨਿਕਲ ਕੇ ਮੂਹਰੇ ਬੈਠ ਗਏ ਵੀ ਚਲੋ ਆਪਣਾ ਮੂਹਰੇ ਘੱਟ ਜਾਂਦਾ ਆ, ਵੀ ਸਾਨੂੰ ਇਹ ਨਹੀਂ ਪਤਾ ਸੀਗਾ ਵੀ ਇਹਨੇ ਗਿਰ ਜਾਣਾ ਆ। ਤੇ ਅਸੀਂ ਫਿਰ ਜਦ ਇਹ ਦੇਖਿਆ ਵੀ ਮਤਲਬ ਦੋ ਵਜੇ ਇਹ ਗਿਰ ਗਿਆ ਤਾ, ਫਿਰ ਅਸੀਂ ਭੱਜ ਕੇ ਫਿਰ ਇੱਥੇ ਵਿਹੜੇ 'ਚ ਆ ਗਏ ਅੰਦਰ।
ਇਹ ਰਾਤ ਨੂੰ ਗਿਰਿਆ?
ਨਾ, ਦਿਨੇ। ਇਹਦੇ ਕਾਰਨ ਤੇ ਫਿਰ ਅਸੀਂ ਅੰਦਰ ਵੜੇ, ਅੰਦਰ ਵੀ ਸਾਰਾ ਚੋ ਰਿਹਾ ਤਾ।
ਤੇ ਕਿੰਨ
ਚੋਣ ਦੇ ਕਾਰਨ ਫਿਰ ਅਸੀਂ ਮਤਲਬ ਆਪਣਾ ਧਰਮਸ਼ਾਲਾ 'ਚ ਭੱਜੇ ਉੱਧਰ ਨੂੰ ਚਾਬੀ ਲੈਣ।
ਪਰਿਵਾਰ ਦੇ ਵਿੱਚ ਕੌਣ ਕੌਣ?
ਪਰਿਵਾਰ 'ਚ ਇੱਕ ਮੇਰੀ ਬੇਟੀ ਹੈ, ਇੱਕ ਜਾਂ ਮੈਂ ਬਾਪ ਉਹਦਾ।
ਜਦੋਂ ਗਿਰਿਆ ਉਸ ਟਾਈਮ ਤੁਸੀਂ ਉੱਥੇ ਹੀ ਸੀਗੇ?
ਦੋਨੋਂ ਬੈਠੇ ਸੀਗੇ ਅਸੀਂ।
ਬਚਾ ਰਹਿ ਗਿਆ, ਕੋਈ ਸੱਟਾਂ ਤਾਂ ਨਹੀਂ ਵੱਜੀਆਂ?
ਆ ਉਹਨੇ ਬਚਾਅ ਹੋ ਗਿਆ ਜੀ ਸਾਡਾ।
ਹੂੰ।
ਸਮਾਨ ਦਾ ਕਿੰਨਾ ਕੁ ਨੁਕਸਾਨ ਹੋਇਆ?
ਬਾਅਦ ਤਾਂ ਜਿਹੜਾ ਹੈਗਾ ਜੀ, ਜਿਹੜਾ ਸਾਰਾ ਕੁਝ ਹੋ ਗਿਆ ਅੰਦਰ, ਜਿਹੜਾ ਹੋਣਾ ਤੇ ਗੱਲਾਂ ਗੁੱਲਾਂ ਜੋ ਹੋਣਾ ਜੋ ਵੀ ਸਾਰੇ।
ਕੀ ਕੰਮ ਕੀ ਕਰਦੇ ਹੋ ਤੁਸੀਂ?
ਮੈਂ ਕਰ ਲਈ ਦਿਹਾੜੀ ਜੋਤਾ ਮਿਸਤਰੀਆਂ ਨਾਲ, ਕਦੇ ਮਿਲ ਗਈ, ਕਦੇ ਨਾ ਮਿਲ ਗਈ।
ਹੂੰ। ਹੁਣ ਸਮਾਨ ਸਾਰਾ ਭਿੱਜ ਗਿਆ, ਰੋਟੀ ਪਾਣੀ ਦਾ ਕਿਵੇਂ ਚੱਲਦਾ?
ਰੋਟੀ ਪਾਣੀ ਦਾ ਹੁਣ ਆਪਣਾ ਮਾੜਾ ਮੋਟਾ ਕੱਢ ਲਿਆ ਸੀਗਾ ਸਮਾਨ, ਮੰਨ ਲਓ ਉਹ ਆਪਣਾ ਅੰਦਰ ਪਿਆ, ਅੰਦਰ ਰੱਖਿਆ ਧਰਮਸ਼ਾਲਾ 'ਚ, ਉਹਦੇ ਮਾੜਾ ਮੋਟੀ ਖਾ ਲਈ ਤੇ ਦੋ ਚਾਰ ਰੋਟੀਆਂ ਜਿਹੋ ਜਿਹੀ ਮਿਲਦੀ ਖਾ ਲੈਂਦੇ ਆਪਣੇ।
ਮੁਹੱਲਾ ਵਾਸੀ ਕਰ ਰਹੇ ਨੇ ਹੈਲਪ?
ਹਾਂ, ਇਹ ਤਾਂ ਹੁਣ ਉਹ ਕ- ਆਹ ਕਰ ਲੈਣਾ ਤਾਂ ਵਿਚਾਰੇ ਰਾਤ ਵੀ ਲੈ ਗਏ ਪਕਾ ਕੇ ਰੋਟੀ।
ਕੋਈ ਕਿਸੇ ਪ੍ਰਸ਼ਾਸਨਿਕ ਅਧਿਕਾਰੀ ਨੂੰ ਅਹ, ਦੱਸਿਆ ਇਹਦੇ ਬਾਰੇ?
ਅਜੇ ਕੋਈ ਨਹੀਂ ਆਪਾਂ ਦੱਸਿਆ ਕਿ ਸਾਨੂੰ।
ਹੂੰ।
ਇਹ ਤੁਸੀਂ ਆ ਵੀਰੇ ਜਿਹੜੇ ਆ ਗਿਆ ਮਦਦ ਕਰਨ ਵਾਲੇ, ਮੈਂ ਤਾਂ ਇਹੀ ਕਹਿੰਦਾ ਵੀ ਸਾਡੇ ਜਾਣੀ ਕਿ ਮਦਦ ਸਾਡੀ ਹੁਣ ਸੁਣਨੀ ਚਾਹੀਦੀ ਹੈ ਸਰਕਾਰ ਨੂੰ।
ਹੂੰ। ਕੱਚੇ ਮਕਾਨਾਂ ਲਈ ਫਾਰਮ ਭਰੇ ਜਾਂਦੇ ਨੇ ਤੇ ਤੁਸੀਂ ਭਰੇ ਸੀਗੇ?
ਨਹੀਂ, ਮੇਰੇ ਘਰ ਵਾਲੀ ਨੇ ਭਰੇ ਸੀਗੇ, ਇਹਦੀ ਮਾਂ ਨੇ, ਕੁੜੀ ਨੇ।
ਹੂੰ।
ਮਤਲਬ ਜਦ ਤੋਂ ਇਹ ਚਲੇ ਗਈ ਆ, ਮਤਲਬ ਉਹ ਡੈਥ ਹੋ ਗਈ ਨਾ, ਉਹਦੇ ਕਾਰਨ ਫਿਰ ਉਹ ਕਹਿੰਦੇ ਵੀ ਜੇ ਤੱਕ ਜਗ੍ਹਾ ਤੇਰੇ ਨਾਂ ਹੋ ਗਈ ਤਾਂ ਤੇਰੇ ਨਾਂ 'ਤੇ ਫਾਰਮ ਭਰਵਾਂਗੇ।
ਉਹਦੀ ਮੌਤ।
ਗੱਲਬਾਤ ਉਹ ਮੀਂਹ ਨਾਲ ਹੋਇਆ ਹੋਇਆ ਜੀ ਸਾਰਾ।
ਹੂੰ।
ਜਿੰਨਾ ਹੁਣ ਮੀਂਹ ਪਿਆ, ਸਾਰਾ ਅੰਦਰੇ ਪਿਆ ਵਾ, ਗਿਰ ਗਿਆ ਉਹਦੇ ਨਾਲ, ਛੱਤਾਂ ਕੱਚੀਆਂ ਨੇ।
ਹੂੰ।
ਬਸ ਅਸੀਂ ਤਾਂ ਕੁਛ ਨਹੀਂ ਕਰ ਸਕਦੇ, ਅਸੀਂ ਤੁਹਾਡਾ ਤਾਂ ਮਕਾਨ ਕਿਹਾ ਪਿਆ ਵਾ, ਤੁਸੀਂ ਮਦਦ ਕਰ ਲਓ ਇਹ ਕਰ।
ਹੂੰ। ਬੀਬੀ, ਕਦੋਂ ਦਾ ਮਕਾਨ ਬਣਿਆ ਹੋਇਆ ਇਹ ਬਾਜ਼ਾਰ?
ਮਕਾਨ ਬਣੇ ਤਾਂ ਵੀਹ ਪੱਚੀ ਕੁ ਸਾਲ ਹੋਏ ਸੀਗੇ ਵੀਰੇ।
ਹੂੰ।
ਪੰਜ ਸਾਲ ਮੇਰੇ ਮੁੰਡੇ ਨੂੰ ਹੋ ਗਏ, ਛੇ ਛੇਵਾਂ ਸਾਲ ਲੱਗਿਆ ਹੋਇਆ ਉਹਨੂੰ ਮਰੇ ਨੂੰ।
ਤੁਹਾਡੀ ਉਮਰ ਕਿੰਨੀ ਹੈ ਜੀ?
ਮੇਰੀ ਉਮਰ ਹੈਗੀ ਅੱਸੀ ਕੁ ਸਾਲ ਦੀ।
ਹੂੰ।
ਹਾਂਜੀ।
ਤੇ ਪਰਿਵਾਰ ਦੇ ਵਿੱਚ ਕੌਣ ਕੌਣ?
ਪਰਿਵਾਰ ਦੇ ਵਿੱਚ ਇੱਕ ਮੇਰੀ ਨੂੰਹ ਆ, ਇੱਕ ਮੇਰਾ ਪੋਤਾ ਵਾ ਤੇ ਉਹ ਹਜੇ ਪੜ੍ਹਦਾ, ਪੋਤੀ ਆ, ਮੈਂ, ਚਾਰ ਜਣੇ ਅਸੀਂ।
ਘਰ ਦਾ ਗੁਜ਼ਾਰਾ ਕਿਵੇਂ ਕਰਦੇ ਹੋ?
ਘਰ ਦਾ ਗੁਜ਼ਾਰਾ ਜੀ ਅਸੀਂ ਜੱਟਾਂ ਦੇ ਕੰਮ ਕਰਦੇ ਆ, ਚਾਵਾ ਰੋਡ ਤੇ ਜਾ ਕੇ ਤੇ ਅਸੀਂ ਉਹ ਪੋਚੇ ਪਾਚੇ ਲਾ ਕੇ ਕੰਮ ਕਰਦੇ ਆ।
ਹੂੰ।
ਉਹ ਜਿਹੜਾ ਮਾੜਾ ਮੋਟਾ ਜਿਹਾ ਜਿਹਾ ਆਉਂਦਾ ਵਾ ਜਾਂ ਖਾ ਪੀ ਲਈਦਾ ਜਿਹਾ ਜਿਹਾ, ਬਸ ਤੁਹਾਨੂੰ ਪਤਾ ਹੀ ਹੈ।
ਹੂੰ। ਇਹ ਫਿਰ ਅਹ, ਜਿਹੜੀਆਂ ਤੇੜਾਂ ਪਈਆਂ ਨੇ, ਇਹ ਮੀਂਹ ਕਾਰਨ ਪਈਆਂ?
ਹਾਂਜੀ, ਮੀਂਹ ਕਰਨਾ ਮੀਂਹ ਕਰਨੇ ਹੋਇਆ ਹੋਇਆ ਸਾਰਾ ਕੁਛ।
ਹੂੰ।
ਇਹ ਤੁਹਾਡੇ ਮਾਮਲਾ ਸਾਹਮਣੇ ਹੀ ਆ, ਮਕਾਨ ਵਿੱਚ ਕਿੰਨੇ ਦਿਨ ਤੋਂ ਲਗਾਤਾਰ ਮੀਂਹ ਪੈ ਰਿਹਾ, ਹਟ ਨਹੀਂ ਦਿਨ ਪਰ ਰਾਤ, ਮਹੀਨਾ ਹੀ ਹੋ ਗਿਆ ਹੁਣ ਤਾਂ ਲਗਾਤਾਰ, ਜਾਣੀ ਅੜਤਾਲੀ ਘੰਟੇ ਹੋਏ, ਲਗਾਤਾਰ ਅੜਤਾਲੀ ਘੰਟੇ ਹੋ ਗਏ ਮੀਂਹ ਪੈ ਰਿਹਾ। ਤੇ ਪਰਸੋਂ ਇਹਨਾਂ ਦਾ ਤੇ ਕੰਧ ਗਿਰ ਗਈ, ਸਾਰਾ ਮਕਾਨ ਗਿਰਨੇ ਵਾਲਾ, ਅੰਦਰ ਪਾਣੀ ਬੜੇ ਬੜਿਆ ਚੋਂਦਾ ਵਾ, ਬਿਜਲੀ ਦਾ ਕਰੰਟ ਆ ਕੰਧਾਂ ਦੇ ਵਿੱਚ ਆਇਆ ਹੈ। ਸੁਣ ਲਓ ਮੇਰੀ ਗੱਲ, ਇਹ ਵਿਚਾਰੇ ਆ ਧਰਮਸ਼ਾਲਾ ਨਾਲ ਰਵਿਦਾਸ ਧਰਮਸ਼ਾਲਾ, ਉੱਥੇ ਬੈਠੇ ਨੇ ਤੇ ਲੋਕ ਵਿਚਾਰੇ ਮਾੜਾ ਮੋਟਾ ਖਾਣ ਪੀਣ ਨੂੰ ਦਿੰਦੇ ਨੇ, ਕਿਉਂਕਿ ਗੱਲ ਆ ਕੋਈ ਸ- ਸਰਕਾਰ ਨੂੰ ਚਾਹੀਦਾ, ਫੌਰੀ ਚਾਹੀਦਾ ਐਕਸ਼ਨ ਲੈਣਾ ਸਰਕਾਰ ਨੂੰ ਵੀ ਇਹਨਾਂ ਦੀ ਮਦਦ ਕਰੇ। ਇਹ ਵਿਚਾਰੇ ਅੰਦਰ ਵੜਦੇ ਜੋਗੇ ਹੋ ਬਣਨ ਜੋਗੇ ਹੋਣ, ਇਹਨੂੰ ਉਹਨਾਂ ਨੂੰ ਸਰਕਾਰ ਮਦਦ ਕਰੇ ਕੋਈ ਮਾੜਾ ਮੋਟਾ ਕੋਠਾ ਮਕਾਨ ਪਾਉਣ ਦੀ। ਸਰਕਾਰ ਨੂੰ ਅਸੀਂ ਤਾਂ ਅਪੀਲ ਕਰਦੇ ਹਾਂ, ਇਹੀ ਕਹਿ ਹੀ ਸਕਦੇ ਹਾਂ, ਕਿਉਂਕਿ ਅੱਜ ਸਾਰੇ ਪੰਜਾਬ ਦਾ ਹਲ- ਹਾਲਾਤ ਨੇ ਜਿਹੜੇ ਬੜੇ ਮਾੜੇ ਨੇ, ਹੜ੍ਹ ਦੀ ਪੋਜੀਸ਼ਨ ਬਣੀ ਹੋਈ ਆ, ਬਹੁਤ ਜ਼ਿਆਦਾ ਪਾਣੀ, ਇੱਕ ਹਜ਼ਾਰ ਸਾਢੇ ਇੱਕ ਹਜ਼ਾਰ ਪੰਜਾਹ ਦੇ ਕਰੀਬ ਜਿਹੜੇ ਪਿੰਡ ਨੇ ਡੁੱਬੇ ਪਏ ਨੇ, ਬੜੀ ਪੋਜੀਸ਼ਨ ਮਾੜੀ ਆ। ਜਿੱਥੇ ਹੋਰ ਐਨ ਆਰ ਆਈ ਤੇ ਸਾਡੇ ਉਹ ਵੱਡੇ ਵੱਡੇ ਜਿਹੜੇ ਅਮ, ਤੇਰੇ ਉਹ ਨੇ ਗਾਇਕਾਰ, ਵੱਡੇ ਵੱਡੇ ਗਾਇਕਾਰ, ਵੱਡੇ ਵੱਡੇ ਸਰਮਾਏਦਾਰ ਲੋਕਾਂ ਦੀ ਮਦਦ ਕਰਦੇ ਨੇ, ਇਹਦੀ ਵੀ ਕੋਈ ਬਾਂਹ ਫੜੇ, ਇਹਦੀ ਵੀ ਮਦਦ ਕਰੇ। ਅਸੀਂ ਐਸਡੀਐਮ ਸਾਹਿਬ ਨੂੰ ਇੱਥੇ ਅਪੀਲ ਕਰਦੇ ਹਾਂ, ਸਰਕਾਰ ਨੂੰ ਜ਼ਿੰਮੇਵਾਰ ਆ, ਉਹਦੀ ਜ਼ਿੰਮੇਵਾਰ ਬਣਦੀ ਆ ਵੀ ਫੌਰੀ ਤੌਰ ਤੇ ਆ ਕੇ ਇਹਨਾਂ ਦੀ ਮ- ਇਹਨਾਂ ਦੀ ਮਦਦ ਸਾਰ ਲੈਣ, ਇਹਨਾਂ ਦੀ ਖਬਰਸਾਰ ਲੈ ਕੇ ਇਹਨਾਂ ਦੀ ਮਦਦ ਪੂਰੀ ਇਹਨਾਂ ਦੀ ਮਦਦ ਕੀਤੀ ਜਾਵੇ।